ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਬਲੌਗ 'ਚ। ਤੇ ਉਧਰ ਚੱਲਦੀ ਆ ਭਾਈ ਲਦਾਈ। ਅੱਜ ਅੱਠ ਸੌ ਪਚਵੰਜਾ ਲੈਂਦਾ ਵਾ।
ਛੋਟੇ ਪਰ ਲੱਦਣਾ ਦਾ ਇੱਧਰ ਛੋਟੇ ਪਰ ਲੱਦਣਾ ਦਾ ਮੈਂ ਛੋਟੇ ਪਰ ਇਹ ਹੋਰ ਬਹੁਤ ਵਧੀਆ ਆਉਣਾ ਦਾ। ਇਹਦੇ ਮੈਂ ਇੱਕ ਗੇੜ ਹੋਰ ਲੱਗਣਾ ਹੈ, ਇੱਕ ਗੇੜ ਹੋਰ ਲੱਗਣਾ ਇਹਦੇ ਪਰ।
ਲੰਬਾਈ ਉਹ ਬਹੁਤ ਹੋ ਗਈ, ਲੰਬਾਈ ਤਾਂ ਦੇਖ।
ਹੈ ਸੌ ਵਾਰੀ ਹੋਰ ਦੱਸ ਦੇ, ਦੋ ਗੇੜ ਲੱਗ ਜੂਗੇ ਬਸ ਪਤੇ ਪਤੇ ਦੋ ਦੋ ਡੇਢ ਲੱਗਣਾ ਹੈ।
ਪਰਲਾ ਗੇੜ ਲਾਉਂਦੇ ਆਉਂਦੇ ਹਲੇ ਵਜਨੇ ਨਹੀਂ ਰਿਹਾ ਗੰਨੇ ਮੈਂ, ਮੈਨੂੰ ਸੌ ਵੀ ਨਹੀਂ ਹੁੰਦਾ ਲੱਗਦਾ ਇਹ।
ਕਹਿੰਦਾ ਦੋ ਸੌ ਕੁਆਂਟਲ ਹੋਇਆ ਇਹ ਮਾਤੇ ਇੱਧਰ ਗੰਨਾ ਕਿਹ ਜਾਂਦਾ।
ਹਾਂ,
ਪਪੂਲਰ ਮਾਰਦਾ ਬਾਈ, ਪਪੂਲਰ ਹੋ ਗਿਆ ਜਿੱਕਣ ਆਏ ਬੂਟਾ ਆਏ ਆ ਜਿੱਕਣ ਦੋ ਸਾਲ ਦਾ ਹੁੰਦਾ ਸਾਲਾ ਹੈਨਾ।
ਬੂ ਬੂਟਾ ਦਾ ਬਹੁਤ ਤੁਰਿਆ ਹੋਇਆ ਲੈ।
ਇੱਕ ਲਾਈਨ ਬੜੀ ਹੁੰਦੀ ਹੈ
ਲੈ ਦੇਖ ਲੈ ਭਾਈ, ਤਿੰਦੇ ਬੂਟੇ ਤੇਰੇ ਇੱਕ ਸਾਲ ਦੇ ਬੂਟੇ ਤਿੰਦੇ ਨੂੰ ਕਹਿੰਦਾ ਤੇਰੇ
ਇਹਦੇ ਲੈ ਬੂਟੇ ਲੈਣਾ ਨੇ ਹੈ।
ਫਸਲ ਨਹੀਂ ਹੋਈ ਹੈਗੀ ਤੇ ਦੋਹੇ ਸਾਲ ਹੈ ਗੱਗੇ ਦੇ। ਆਲੂਆਂ ਨੇ ਵੀ ਰਗੜਿਆ, ਗੰਨੇ ਨੇ ਵੀ ਰਗੜਿਆ, ਇਹ ਫਸਲ ਨਹੀਂ ਹੋਈ ਤੇ ਬੂਟਾ ਸੋਹਣਾ ਹੋ ਗਿਆ।
ਹਾਂ, ਬੂਟਾ ਬਥੇਰਾ ਚੱਲਿਆ
ਹੂੰ, ਮੇਰੇ ਰੂ ਬੂਟੇ ਨੂੰ ਲੱਗਿਆ ਤਾਂ ਹੁਣ ਕਣਕ ਕੁਣਕ ਹੋਈ ਜਾਊਗੀ।
ਬਸ। ਕਣਕ ਤਾਂ ਹੁਣ ਕਣਕ ਵੀ ਕਣਕ ਵੀ ਕਣਕ ਬੀਜ ਲਾ, ਸਰੋਂ ਬੀਜ ਲਾ।
ਆਹੋ ਬਾਜਰਾ ਹੁਣ ਇਹਨੇ ਬਾਜਰਾ ਬੀਜ ਦੇਣਾ, ਇਹਨੇ ਰੱਖ ਲੈਣਾ ਮੈਨੂੰ ਲੱਗਦਾ, ਰੱਖ ਰੱਖੂਗਾ, ਪਟਦਾ ਨਹੀਂ ਇਹਨੇ।
ਸਰੋਂ ਠੀਕ ਹੈ ਜਾਂ ਵੈਸੇ ਇਹਦੇ ਨਾਲੋਂ ਹੈ। ਹਾਂ, ਬਾਹੀ ਰਹਿ ਗਿਆ ਖੁੰਝਾ ਜਿਹਾ ਲੱਦਣੇ ਨੂੰ ਤੇ ਸਿਰੇ ਸਹੀ ਆ ਉੱਥੇ
ਹੂੰ, ਸਿਰਾ ਆਇਓ ਮੋਟਰ ਤੱਕ
ਲੱਗੂਗਾ ਘੰਟਾ ਜਾਂ ਘੰਟਾ ਆਰਾਮ ਨਾਲ ਲੱਗੂਗਾ।
ਘੰਟਾ ਤਾਂ ਲਾ ਆਰਾਮ ਨਾਲ।
ਹੂੰ, ਘੰਟਾ ਪੂਰਾ ਲੱਗੂ ਆਰਾਮ ਨਾਲ ਹੈ।
ਲੰਬਾਈ ਬਹੁਤ ਹੋ ਜਾਂਦੀ ਇਹਦੀ ਟਰਾਲੇ ਦੀ, ਲੰਬਾਈ ਬਹੁਤ ਹੋ ਜਾਂਦੀ ਹੈ।
ਲੰਬਾਈ ਦਾ ਹੋਊਗਾ
ਆਪਣੇ ਵੀ ਬਸ ਦੋ ਗੇੜੇ ਆ ਉੱਥੇ, ਦੋ ਦੋ ਸੌ ਵਾਲੇ ਨਿਬੜ ਜਾਣਾ ਹੁਣ।
ਆਪਣੇ ਹੁਣ ਪਰਸੋਂ ਨੂੰ ਕਹਿੰਦੇ ਚੌਥੇ ਨੂੰ ਕਢਾ ਕੇ ਪਾਸੇ ਕਰ, ਨਵੇੜੀਏ ਕੰਮ ਹੋਈਏ ਗੰਨੇ ਪਰ।
ਹੂੰ, ਦੇਖਦੇ ਆ ਹੁਣ।
ਠੀਕ ਨੀ ਗੱਲ?
ਹੂੰ ਹੂੰ
ਹੋਰ ਕਿਆ, ਨਵੇੜ ਕੇ ਕੰਮ ਪਾਸੇ। ਚਲੋ ਮੱਛਰ ਹੀ ਬਹੁਤ ਆ ਇਸ ਟਾਈਮ ਤਾਂ।
ਵਾਹ, ਆ ਮੈਨੂੰ ਬੜਬੜ ਲੱਗਦਾ ਬੀਜ ਹਨਾ, ਬਾਰੇ ਦੱਸਦੀ ਹੈ ਨਾ ਬੜਬੜ।
ਆਹ ਬੜਬੜ ਹੈ, ਬੜਬੜ ਹੈ। ਹੂੰ,
ਚੱਲ ਫਿਰ ਦੇਖ ਤੂੰ ਜਾ, ਫਿਰ ਦੇਖਦੇ ਆ ਗੱਲ ਜਾ।
ਦੇਖਦਾ ਮੈਂ ਹੁਣ, ਦੇਖਾਂ ਕਾ ਕੰਡਾ ਭਈਏ ਨੂੰ ਆ ਗਿਆ ਕਿ ਨਹੀਂ।
ਆਹੋ ਠੀਕ ਹੂੰ
ਠੀਕ ਨੀ, ਫੀਡ ਵੀ ਜਾਣੀ ਯਾਰ ਅੱਜ, ਫੀਡ ਵੀ ਨਹੀਂ ਹੈਗੀ।
ਠੀਕ ਆ, ਜਾ ਫਿਰ ਤੂੰ।
ਹੋਰ ਕਿਆ, ਚੰਗਾ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਗੜਾਈ ਚੱਲ ਰਹੀ ਆ ਫੇਰ ਦੁਬਾਰੇ ਪਚਾਨਵੇਂ ਗੰਨੇ ਦੀ। ਤੇ ਇਹਦੀ ਸੇਧ ਆਪਾਂ ਨੇ ਸਾਰਾ ਗੁੜਤਾ ਇੱਧਰ, ਆਹ ਆ ਰਹਿ ਗਿਆ ਇੱਧਰ ਮੂਹਰੇ, ਉਹ ਡੋਲ ਆ ਸਾਹਮਣੇ। ਮਿਲੋ ਬਾਪੂ ਨੂੰ ਇੱਧਰ।
ਹਾਂ ਸਿੱਧਾ ਹਾਂ ਚੌਂਦੀ ਗਰਮੀ
ਠੀਕ ਆ, ਗਰਮੀ ਚ ਹੋਊਗੀ ਨਹੀਂ ਹਲੇ।
ਆਏ ਖੁੱਲਦਾ ਸਰੀਰ ਫਿਰ। ਹੋ ਦੇਖ ਲੈ ਅੱਜ ਗਰਮੀ ਵੀ ਆ ਲੈ, ਸਾੜੀ ਵਾਰ ਝੜਦੀ ਆ।
ਹੂੰ,
ਓਏ ਖਿੱਚਦਾ ਕੰਮ ਅੱਜ।
ਗੜਾਈ ਲੱਗੇ ਭਾਈ ਕਰਨ। ਆ ਗੜਾਈ ਦਾ ਫਾਇਦਾ ਹੋ ਗਿਆ ਜਿਹੜੀ ਪਹਿਲਾਂ ਕਰੀ ਆ, ਦੇਖ ਤਾਂ ਸਾਹ ਪਿਆ ਖੇਤ।
ਪੋਲਾ ਪਿਆ ਖੇਤ, ਨਾਲੇ ਸਾਫ ਆ, ਪੋਲਾ ਪਿਆ।
ਹੂੰ
ਕੱਲ ਨੂੰ ਆਪਣਾ ਸਿਰੇ ਲੱਗ ਜਾਣਾ ਇਹ ਹਨਾ।
ਹੂੰ ਕੱਲ ਨੂੰ ਸਿਰੇ ਬਸ ਆਹ ਫਾਂਟਾਂ ਲਾ ਦੋ ਦੋ, ਇਹਦੇ ਕਰਨੀ ਨਹੀਂ
ਇੱਧਰ ਸਾਰੇ ਗੁੱਡ ਹੋ ਗਏ ਸਮਝ ਲੈ। ਹੋ ਬਾਈ ਕਟਾਈ ਹੋਣੀ ਐ ਤੇ ਬਾਅਦ ਕਟਾਈ ਨਹੀਂ ਹੋਣੀ ਇਹਦੀ ਹੁਣ। ਸਪਰੇਅ ਕਰੂੰਗੇ ਗੰਨਾ ਸੀੜ ਕੇ ਬਸ, ਕੱਖ ਵਾਲੀ ਇੱਕ ਸਪਰੇਅ ਕਰਨੀ ਹੈ, ਕੰਮ ਫਤਿਹ, ਬੱਟਾ ਬੁੱਟਾ ਮਾਰੀ ਜਾਉਂਗੇ ਬਸ।
ਬਸ। ਹੂੰ
ਠੀਕ ਨੀ ਗੱਲ?
ਹੂੰ
ਸਾਰੇ ਕਹਿੰਦੇ ਨਹੀਂ ਹੁਣ ਇੱਕ ਮੰਨ ਕੇ ਅੱਜ ਇੱਥੇ ਤੇ ਚੱਲ ਪਏ ਆਪਾਂ ਉਰੇ ਤੇ ਗੜਾਈ ਆਹ ਉਹਦੀ ਇੱਕੇ ਹੋਣੀ ਹੈ ਜਿਹੜਾ ਹੁਣ ਖੜਾ ਹੈ। ਉਹਦੀ ਇੱਕੇ ਗੜਾਈ ਹੋਣੀ ਬਸ,
ਹਾਂ ਹਲੇ ਬਾਈ ਖੜਾ ਵੀ ਆ, ਉਹ ਖੜਾ ਹਲੇ ਆਪਣੇ ਕੋਲ, ਇੱਧਰ ਖੜਾ ਆਹ ਸਾਹਮਣੇ ਚਾਰ ਸੌ ਕੁਇੰਟਲ ਖੜਾ ਹਲੇ।
ਇੱਕੇ ਹੋਣੀ ਹੈ ਉਹਦੀ, ਇੱਕੇ ਹੋਣੀ ਹੈ। ਹੁਣ ਤਾਂ ਆਪਣਾ ਬੌਂਡੇ ਪੂਰਾ ਹੋਣਾ ਬਾਈ, ਨਹੀਂ ਫਿਰ ਪਲਾਂਟੀ ਪਊਗੀ ਬਹੁਤ।
ਹਾਂ ਹੁਣ ਤਾਂ ਬੌਂਡੇ ਪੂਰਾ ਹੈ।
ਠੀਕ ਨਹੀਂ ਗੱਲ?
ਹੂੰ
ਹਾਂ, ਹੁਣ ਬੀਜ ਨੂੰ ਨਾ ਕਰੀ ਚੱਲ ਤੂੰ ਥੋੜਾ ਪਿੱਛੇ ਚੱਲ, ਪਿੱਛੇ ਚੱਲ।
ਬਾਕੀ ਸਪਰੇਅ ਲਿਆਂਦੀ ਹੋਈ ਆ ਭਾਈ ਹੁਣ ਕੀੜੀ ਦੀ। ਕੱਲ ਤੇ ਨਾ ਡੋਲੀ ਲਿਆ ਕਰੋ ਪਾਣੀ ਵਾਲੀ ਯਾਰ।
ਮੈਂ ਕਹਿੰਦਾ ਲਾਈਟ ਦੇਖ ਲਈ ਇੱਕ ਵਾਰੀ, ਪਾਣੀ ਨੂੰ ਜੇ ਹੈਗੀ ਪੀ ਲਈ ਇੱਕ ਵਾਰੀ।
ਕਾਤੇ ਮੈਂ ਉਹੀ ਕਹਿੰਦਾ ਪਾਣੀ ਨੂੰ ਡੋਲੀ ਲਿਆ ਕਰੋ। ਕੱਲ ਤੇ ਭਰ ਕੇ ਰੱਖ, ਘਰ ਤੇ ਹੀ ਲਿਆਂਦੀ ਭਰ ਕੇ ਟੂਟੀ ਵਾਲੀ।
ਸਾਢੇ ਪੰਜ ਹੋ ਗਏ ਨਾ, ਅੱਠ ਹੀ ਹੋਣੀ ਹੈ।
ਹੂੰ
ਚੱਲ ਦੇਖੀ ਜਾਊਗੀ। ਹੁਣ ਗਰਮ ਇੰਜਣ ਚੱਲੂਗਾ, ਹੁਣ ਗਰਮੇ ਚੱਲੂਗਾ ਇੰਜਣ। ਆ ਜਾ, ਲਾਈਟ ਨੱਠ ਗਈ। ਸਾਢੇ ਪੰਜ ਪਾਸੇ ਲਾਈਟ ਲੈ ਲਈ, ਲਾਈਟ ਨੱਠ ਗਈ।
चलिए हम पूरे घर लेते हैं,
ਉਧਰ ਤੇ ਆਉਂਦੇ ਆ,
उधर तो बस कम है।
ਇੱਥੇ ਤੇ ਲੱਗਿਆ
ਉਹ ਉੱਥੇ ਤੇ ਲੱਗੇ ਤੇ ਭਾਈ ਦਵਾਈ ਕੋਲ ਤੇ ਜਿਹੜੀ ਆ ਦਵਾਈ ਪਈ ਆ ਕੀੜੀ ਵਾਲੀ, ਉੱਥੇ ਤੇ ਲੱਗਿਆ ਸਾਰਾ ਗੁੜ ਤੇ ਇੱਧਰ।
ਬੱਪਾ ਨੇ। ਅਸੀਂ ਵੀ ਮੈਂ ਕਹਿੰਦਾ ਐ ਕਰਦੇ ਆ, ਹੈਲੋ, ਆਹ ਗੁੱਡ ਕੇ ਅਸੀਂ ਕਹਿੰਦਾ ਦੋ ਸਿਆੜ ਰਹਿ ਗਏ, ਸਵੇਰੇ ਗੁੱਡ ਦੂੰਗੇ ਉਹ ਲਾਗ ਵਾਲੇ।
ਕਿਹੜੇ? ਹਾਂ ਫੇਰ ਹੁਣ ਕਿਆ ਕਰੂੰਗੇ?
ਹੁਣ ਆਹ ਇਹਨੂੰ ਗੁੱਡ ਕੇ ਤਿੰਨ ਸਪਰੇਅ ਸਪਰੂ ਦਾ ਕੰਮ ਚਲਾ ਕੇ ਅਸੀਂ ਲਾਹ ਜਾਂਦੇ, ਬੋੜਾ ਹਲੇ ਨੂੰ ਗੁੱਡਦਾ
ਹਾਂ ਕਿਹੜਾ ਉਹਦਾ ਗੁੱਡੋ ਦੋ ਸਾਈਡ
ਉਹਦਾ ਗੁੱਡਦੇ ਨੇ। ਮੈਂ ਕੱਖ ਪਾਲਣ ਜਾ ਕੇ ਇਹਨੂੰ ਤੂੰ ਨਾਲੇ ਲੈ ਆਈ, ਕੱਖੇ ਪਾਉਣੇ ਆ।
ਆ ਤੂੰ ਵੀ ਲੱਖ ਜਾਂਦਾ ਜਦੇ ਲੱਖ ਜਾ।
ਠੀਕ ਨਹੀਂ ਬਣੇ?
ਫਿਰ ਤੈਂ ਕਿਆ ਕਰਨਾ ਜਾ ਕੇ? ਕੱਖ ਤਾਂ ਹਲੇ ਹੁਣੀ ਪਾ ਦੇਣੇ, ਪੰਜ ਸਾਢੇ ਪੰਜ ਹੋਏ ਆ ਹਲੇ।
ਉਹ ਮੈਂ ਕਹਿੰਦਾ ਹੁਣ ਚੱਲਿਆ ਹਲੇ, ਹਲੇ ਤਾਂ ਮੈਂ ਉਰੀ ਐ।
ਆਹੋ ਹਲੇ ਲੋ ਘੰਟਾ ਲਵਾ ਉਹਦੇ ਨਾਲ ਹਲੇ ਮੈਂ ਸਪਰੇ।
ਸਾਢੇ ਪੰਜ ਹੋ ਗਏ, ਅੱਧਾ ਘੰਟਾ ਘੰਟਾ ਅੱਧਾ ਘੰਟਾ ਹੋਰ ਲਾਉਂਦਾ ਮੈਂ। ਠੀਕ ਹੈ ਨਾ?
ਹੂੰ
ਛੇ ਵਜੇ ਤੇ ਜਾਊਂਗਾ ਜੀ।
ਆਹੋ
ਇਹ ਤੇਰੇ ਨਾਲ ਇਹਨਾਂ ਦੋ ਸਾਈਡ ਗੁੱਡਦੇ ਨੇ, ਜਾਨੂ ਤਾਂ ਸਪਰੇਅ ਕਰਨੀ ਹੈ, ਜਿਹੜੀ ਰਹਿ ਗਈ ਸਪਰੇਅ ਉਹ ਕਰ ਦੂੰਗੇ ਸਪਰੇਅ। ਠੀਕ ਨੀ? ਉਰੀ ਆਉਣਾ ਆਪਾਂ ਨੇ, ਕਿਹੜੇ ਹੋਰ ਪਾਸੇ ਜਾਣਾ।
ਆਹੋ
ਠੀਕ ਨੀ? ਹਾਂ, ਚੱਲ ਦੇਖੀਏ ਦਵਾਈ ਦੂਏ।
ਹੂੰ
ਉਧਰ ਲਿਜਾਣਾ ਪੈਣਾ ਪੰਪ ਬਾਈ, ਮੋਟਰਸਾਈਕਲ ਖੜਾ ਉੱਥੇ, ਤੇਲ ਪਾਉਣਾ ਪੈਣਾ ਪੰਪ 'ਚ ਕੱਢ ਕੇ।
ਹੈਗਾ ਹਲੇ ਤਾਂ
ਹੈਗਾ। ਹੁਣ ਤੂੰ ਇਹਨੂੰ ਕਰਨ ਕਰਨ ਥੋੜਾ ਲੱਗੂਗਾ
ਪੈਨੇ ਨੂੰ ਕੱਢ ਲਿਆਈ ਫਿਰ ਉਹ ਉੱਥੇ ਨੂੰ ਕੱਢ ਲਿਆਈ ਇੰਨੇ ਨੂੰ ਮੈਂ ਇੱਕ ਅੱਧਾ ਪੰਪ ਤਾਂ ਲਾਉਂਦਾ, ਇੱਕ ਅੱਧਾ ਪੰਪ ਲਾਵਾਂ।
ਵੀ ਉਰੇ ਉਰੇ ਕੱਢ ਕੇ ਉਰੇ ਲਿਆਵਾਂ। ਹੈਂ,
ਆ ਫੜ ਕੋ ਹੋਲੀ ਚੱਕ।
ਲੈ ਫੜਾ ਕੋਲੀ ਨੂੰ। ਉਹ ਦਵਾਈ ਚੱਕ ਲਿਆ, ਉਹ ਦਵਾਈ ਚੱਕ। ਆ ਜਿਹੜਾ ਹੁਣ ਆਪਾਂ ਨੂੰ ਆਹ ਆਹ ਚੀਜ਼ ਜੇ ਆਪਾਂ ਨਾ ਗੁੱਡਦੇ, ਜਿਹੜਾ ਆਹ ਬੀਜਾ ਹੈ, ਆਹ ਚੀਜ਼ ਹੈ, ਇਹਨੇ ਇਹ ਇੰਨੀ ਜਗ੍ਹਾ ਹੋਣਾ ਤੇ ਇਹਨੇ ਆਏ ਵਧੀਆ ਗੋਲੀ ਗਾਦੀ ਕੇ ਘੁੰਮੀ ਜਾਂਦੀ ਹੈ।
ਪਚਾਨਵੇਂ ਗੰਨਾ ਭਾਈ ਵਧੀਆ ਫੁੱਟਿਆ ਵਾ ਨਾ ਵੀਰੇ ਬੜਾ ਹੋਣਾ ਦਾ। ਹੂੰ
ਉਹਦੇ ਬਾਅਦ ਆਪਾਂ ਨੇ ਪਤਾ ਕਿਆ ਕਰਨਾ ਹੋ, ਮੇਰੀ ਗੱਲ ਸੁਣ,
ਭਾਈ ਗੁੜ ਤਾਂ ਇੱਧਰ ਸਾਰਾ ਅੱਧਾ ਰਹਿ ਗਿਆ। ਕੱਲੂ ਆਪਾਂ ਅੱਧ ਦੀ ਸਿਹਤ ਗੁੱਡ ਦੋ ਇਹਨੂੰ ਸਵੇਰੇ, ਅੱਧਾ ਸ਼ਾਮ ਨੂੰ ਲਾ ਕੇ ਗੁੱਡ ਹੋ ਜਾਣਾ।
ਇਹਦੇ ਮੈਂ ਇੱਕ ਤੈਨੂੰ ਹੋਰ ਦੱਸਾਂ ਤਜਰਬਾ ਇਹਦਾ।
ਹੂੰ
ਜਿਹੜੀ ਆਪਣਾ ਡੀਲੇ ਦੀ ਤੱਗੀ ਆ, ਕੋਈ ਕੋਈ ਦੋ ਦੋ ਮਿੰਜਿਆਂ ਦੀ ਕਾਹ ਖੜੀ ਹੈ, ਆਹ ਦੇਖ, ਆਹ ਖੜੀ ਹੈ, ਇੱਕ ਨਹੀਂ ਆ ਉੱਥੇ, ਇੱਕ ਨਹੀਂ ਇੱਥੇ ਹੈ।
ਹੂੰ ਹੂੰ ਉਹਦਾ ਸੈਂਪਰਾ ਮਾਰ ਦੂੰਗੇ ਪਾਣੀ ਲਾ ਕੇ।
ਇਹਦੇ ਮੈਂ ਇੱਕ ਪੰਪ ਸੈਂਪਰ ਦਾ ਮਾਰ ਦੇ ਜਿੱਥੇ ਇਹ ਹੋਇਆ ਗੁੱਲੀ ਆਹ ਹੈ ਬਸ, ਜੰਮ ਤੇ ਪਤਾ ਲੱਗ ਜਾਣਾ ਇਹਦਾ, ਉੱਥੇ ਉੱਥੇ ਹੀ ਮਾਰਨੀ ਆ ਉਹ ਉਨੀ ਜਗ੍ਹਾ 'ਚ ਬਸ।
ਹਲੇ ਜੰਮ ਲਾਣ ਦੇ ਹੋਰ ਉਨੀ ਕੇ ਜਗ੍ਹਾ 'ਚ ਬਸ।
ਠੀਕ ਨੀ ਗੱਲ?
ਹੂੰ ਹੂੰ
ਫਿਰ ਮੁੜ ਕੇ ਸਾਲਾ ਹੋਊਗਾ ਨਹੀਂ ਇਹ। ਹੁਣ ਦੇਖ ਹੋਰ ਕਿਤੇ ਨਹੀਂ ਹੈਗਾ, ਜਿਹੜਾ ਉਹ ਤੱਗੀ ਦਿਖਦੀ ਦਿਖਦੀ ਉਹਦੇ ਤੇ ਆ ਦੋ ਮਿੰਜੇ ਦੀ ਆਵਾ, ਦੋ ਮਿੰਜੇ ਦੀ ਆਵਾ, ਇੱਕ ਨਾ ਦੋ ਤਿੰਨ ਮਿੰਜਿਆਂ ਦੀ ਜਗ੍ਹਾ ਹੋਰ ਆ ਇਹਦੇ 'ਚ, ਜਿੱਥੇ ਜਿੱਥੇ ਡੀਲਾ ਹੈਗਾ।
ਆਹ ਉਹ ਦਿਖਦੀ ਆ, ਉਹ ਖੜੀ ਆ ਸਾਹਮਣੇ। ਆਹ ਹੈ ਭਾਈ ਤੱਗੀ ਉਰੇ
ਠੀਕ ਨੀ?
ਜੰਮਿਆ ਤਾਂ ਬਹੁਤ ਟੌਪ ਦਾ ਇਹ।
ਹਾਂ, ਗੰਨਾ ਟੌਪ ਦਾ ਹੈ। ਕੱਲ ਨੂੰ ਇੱਥੇ ਰੜਕਾ ਮਾਰ ਕੇ ਨਾ ਅੰਦਰ ਹੈ ਬਈ, ਇਹ ਮੋਟਰ 'ਚ ਆ ਜਾ ਅੰਦਰ ਨੂੰ।
ਹੂੰ ਆ ਭਾਈ ਕੀੜੀ ਦੀ ਦਵਾਈ ਲਿਆਂਦੀ ਆ, ਕੀੜੀ ਆ ਵਿੱਚ ਇਹਦੇ ਗੰਨੇ ਨੂੰ ਬਾਈ ਵੀ ਜਿਹੜੀ ਪਰਸੋਂ ਦੇਖੀ, ਅੱਜ ਇਹਦਾ ਨਵੇੜਾ ਕਰ ਦੇਣਾ।
ਲੱਗ ਗਿਆ। ਆਹ ਪੱਤਾ ਪੀਲਾ ਤਾਂ ਹੀ ਹੁੰਦਾ ਬਾਈ, ਆ ਦੇਖ, ਆਹ ਪੀਲਾ ਪੱਤਾ ਨਹੀਂ ਦਿਖਦਾ, ਇਹ ਤਾਂ ਹੀ ਹੁੰਦਾ।
ਆ ਪੀਲਾ ਲੱਗ ਗਿਆ ਗੰਨਾ ਹੁਣ ਦੇਖੋ। ਹੂੰ ਇਸ ਰਸ ਚੂਸਦੀ ਆ।
ਹਾਂ, ਇਹਦੇ ਨਾਲ ਰਸ ਚੂਸਣਾ, ਹੋਰ ਕੋਈ ਬਿਮਾਰੀ ਨਹੀਂ ਹੈਗੀ।
ਹੂੰ ਆ ਵੀ ਚੱਕ ਲੈ ਕੋਹਲੀ,
ਅੰਦਰ ਹੀ ਰੱਖ ਦਿੰਦੇ ਬੋਲੀਆਂ ਤਾਂ ਉਹਨੂੰ
ਪੂਰੀ ਰੱਖ ਦੇ।
ਉਹਨੂੰ ਗੁੱਡਣ ਦੇ।
ਆ ਤਿੰਨ ਕੋਹਲੀਆਂ ਵਧੀਆ ਹੁਣ।
ਦੋ ਸਿਆੜ ਆ ਉਹਨੇ ਗੁੱਡਦੇ ਨੇ ਜਾਨੂੰ ਆ ਖੇਤ ਆਪਣਾ ਆਹ ਫੱਟ ਪੂਰੀ ਆ, ਗਾਹਾਂ ਗਾਹਾਂ ਤਰੂੰਗੇ ਕੱਢ ਨੂੰ, ਠੀਕ ਨੀ?
ਹੂੰ ਹੂੰ ਕੱਲ ਗੁੱਡਣਾ ਹੈ ਖੇਤ ਆਹਾ ਸਾਜਰੇ ਆ ਕੇ ਪਜੂਰ ਲਾਓ, ਅੱਧਾ ਗੁੱਡ ਦੋ ਸਵੇਰੇ।
ਹਾਂ, ਕਿਹੜਾ ਗੁੱਡੋ ਨਾਲ ਸਾਜਰੇ ਆ ਗਏ ਆਪਾਂ। ਜਿੰਨਾ ਰਹਿੰਦਾ ਹੋਇਆ ਸਪਰੇਅ ਸਾਜਰੇ ਆਉਣਾ ਪੈਣਾ, ਜਿੰਨੀ ਰਹਿ ਗਈ ਉਨੀ ਸਪਰੇਅ ਕਰਕੇ ਆਪਾਂ ਗੜਾਈ ਨੂੰ ਅਸੀਂ ਵੱਜਣਾ।
ਹੂੰ ਹਾਂ, ਅੱਧ ਦੀ ਸੇਧ ਗੁੱਡ ਹੋ ਗਿਆ ਤੁਹਾਡਾ ਇਹ।
ਤੂੰ ਸਪਰੇਅ ਕਰੀਏ, ਅਸੀਂ ਵੱਜਣਾ।
ਕੱਲ ਸ਼ਾਮ ਸਾਰਾ ਖੇਤ ਹੋ ਜਾਣਾ ਇਹ।
ਹੋਰ
ਪਰਸੋਂ ਨੂੰ ਉਹ ਖੱਤੀ ਨਿਕਲ ਜਾਣੀ ਆਪਣੀ।
ਹਾਂ,
ਪਰਸੋਂ ਖੱਤੀ ਕੱਢ ਕੇ ਉਹਦੇ ਬਾਅਦ ਉਹ ਦੂਏ ਗੰਨੇ ਕੋਲ ਚੱਲੋ, ਉਹਦੇ ਤਰਫਾਲੀ ਘੁਮਾ ਕੇ ਦੋ ਦਿਨ ਮੈਂ ਫੇਰ ਇੱਧਰ ਆ ਜਿਹੜਾ ਰਹਿ ਗਿਆ ਗੁੱਡ ਦੂੰਗੇ।
ਹੋਰ ਕੀ
ਦੇਖ ਤਾਂ ਚਲਾ ਕੇ ਲਾਈਟ ਆਈ ਕਿ ਨਹੀਂ।
ਦੇਖ ਲੈ, ਫੜ ਜਾ ਤੂੰ।
ਪਾਣੀ ਦਾ ਗਲਾਸ ਤਾਂ ਪੀਵਾਂ। ਭੱਜ ਗਈ ਹੋਣੀ ਮੈਨੂੰ ਲੱਗਦਾ, ਭੱਜ ਗਈ। ਉਹ ਟਰਾਂਸਫਾਰਮ ਵੀ ਨਹੀਂ ਚੜ ਚੜ ਕਰਦਾ।
ਭੱਜ ਗਈ, ਭੱਜ ਗਈ ਬਾਈ, ਭੱਜ ਗਈ।
ਹੂੰ
ਆਹ ਇਹਨਾਂ ਕੱਲ ਨੂੰ ਰੜਕਾ ਮਾਰ ਕੇ ਉਹਨੂੰ ਪਾਣੀ ਨਾਲ ਭਰ ਲੈ ਬੂਟੇ ਸਾਰੇ ਕੱਲ ਨੂੰ ਬੂਟੇ ਪਾਣੀ।
ਹੂੰ ਇੱਕ ਪਾਣੀ ਤਾਂ ਲਾਤਾ ਇਹਨਾਂ ਨੂੰ ਮੈਂ, ਇੱਕ ਤਾਂ ਲਾਤਾ ਪਾਣੀ ਆ ਲੱਗ ਗਿਆ।
ਹਾਂ,
ਦੇਖ ਬੂਰ ਜਾ ਹੁਣ ਆ ਫੁੱਲ ਆ ਗਿਆ, ਨਾਰ ਨੂੰ ਫੁੱਲ ਆ ਗਿਆ।
ਆ ਗਿਆ ਨਾਰਾਂ ਨੂੰ, ਆ ਗਿਆ ਨਾਰਾਂ ਨੂੰ ਵੀ ਆ ਗਿਆ।
ਹੂੰ ਅੰਬ ਨੂੰ ਆੜੂ ਵੀ ਲੱਗ ਗਏ
ਆੜੂ ਆੜੂ ਲੱਗਿਆ ਯਾਰ।
ਹਨਾ, ਕਿੰਨੇ ਲੱਗ ਗਏ।
ਹਾਂ,
ਇਹਨੂੰ ਪਾਣੀ ਲਾ ਦੇ ਹੁਣ ਇੱਕ।
ਕੱਲ ਨੂੰ ਭਰ ਦੇਣਾ ਹੈ। ਆ ਜੂੜਾ ਮਾਰ ਕੇ, ਝਾੜੂ ਮਾਰ ਕੇ ਨਾ ਆ ਦੇ ਲੱਗੇ ਆੜੂ ਅਜੇ ਤਾਂ ਥਾ ਟੁੱਟ ਗਿਆ ਇੱਥੋਂ ਹਵਾ ਨਾਲ, ਵਜਨ ਨਹੀਂ ਤੋੜ ਲਿਆ ਇਹ।
ਆੜੂ ਲੱਗੇ ਬਾਈ ਲੱਗਣ। ਹਾਂ, ਆੜੂ ਲੱਗੇ ਲੱਗਣ। ਹੂੰ ਅੰਬ ਨੂੰ ਤਾਂ ਨਹੀਂ ਪੂਰਾ ਆਇਆ, ਅੰਬ ਨੂੰ ਨਹੀਂ ਆਇਆ। ਆਹ ਪਤਾ ਨਹੀਂ ਕਿਆ ਹੈ,
ਆਹ ਪਤਾ ਨਹੀਂ ਕਿਆ ਬੂਟਾ ਯਾਰ, ਇਹਨੂੰ ਪੂਰਾ ਆਇਆ ਵੈਸੋਂ।
ਪਤਾ ਨਹੀਂ ਕਾਹਦਾ ਇਹ। ਲੱਗ ਜਾਣਾ ਪਸਾ ਪਰਸੋਂ ਨੂੰ ਕਾਹਦਾ ਇਹ।
ਆਹੋ,
ਬਾਬੇ ਰਾਣੇ ਆਉਣਾ ਉਹਨੇ ਦੱਸ ਜਾਣੇ ਸਾਰੇ। ਐਤਕੀ ਬੇਲ ਵੀ ਮਗੂਰ ਵੀ ਚੰਗਾ ਲੱਗੂਗਾ, ਸਾਰੀ ਬੇਲ ਉਹ ਹੋਈ ਹੋਈ ਆ ਇਹ।
ਹੂੰ ਹੂੰ ਠੀਕ ਹੈ, ਠੀਕ ਹੈ, ਸਾਰੇ ਬੂਟੇ ਵਧੀਆ ਖੜੇ ਆ।
ਹੂੰ ਬਸ।
ਇਹਨੂੰ ਮਾਰਾ ਕੇ ਨਾ ਲੜਕਾ ਕੱਲ ਨੂੰ ਹੈ ਨਾ, ਖੁਰਪਾ ਲਿਆਉਂਗੇ ਨਾਲ, ਕਾਕੰਡਾ ਸਾਰਾ ਬਾਹਰ ਕੱਢ ਦੇਣਾ, ਠੀਕ ਨੀ?
ਹੂੰ ਬਸ ਆਹੋ।
ਨਾਲੇ ਇਹਨੂੰ ਉਹਨੂੰ ਲਾਈਏ ਅੱਗ, ਜਿਹੜਾ ਫੂਕ ਜਾਵੇ ਬਾਹਰ, ਠੀਕ ਨੀ?
ਹੂੰ ਲੈ ਚੱਕ ਪੰਪ ਕਿੱਥੇ ਪਿਆ, ਬਾਹਰ ਪਿਆ, ਲਿਆ ਉਰੇ ਨੂੰ ਫਿਰ ਦੇਖੀ ਦੋ ਹੱਥ।
ਤਾਂ ਕਰਦੇ ਕਿਆ
ਇੱਕ ਵਾਰ ਸਾਨੂੰ ਪਾਣੀ ਪਿਲਾ ਜੀ ਫਿਰ ਤੂੰ, ਇੱਕ ਵਾਰ ਪਾਣੀ ਪਿਲਾ ਜੀ ਸਾਨੂੰ, ਹੋਰ ਕਿਹਨੂੰ ਪਾਣੀ ਦੇ ਲੈ। ਕਿਹਾ ਜਾ ਹੋਇਆ ਵਾਹ ਸੋਰੇ ਕਰਕੇ ਹੈ ਨਾ। ਉਰੇ ਘੱਟ ਹੈ ਸੋਰਾ ਯਾਰ, ਉਰੇ ਸੋਰਾ ਘੱਟ ਹੈ, ਇੱਥੇ ਸੋਰਾ ਘੱਟ ਹੈ, ਮੰਡ 'ਚ ਜ਼ਿਆਦਾ ਹੈ
ਹੈ। ਇੱਥੇ ਤਾਂ ਥੋੜਾ ਹੈ, ਮੰਡ ਮਾ ਜ਼ਿਆਦਾ ਹੈ, ਮੰਡ ਮਾ ਜ਼ਿਆਦਾ ਥੋੜਾ।
ਹਨਾ। ਮੰਡ ਤਾਂ ਬਹੁਤ ਜ਼ਿਆਦਾ ਸੋਰਾ ਹੈ।
ਹੂੰ, ਇੱਥੇ ਥੋੜਾ ਜ਼ਿਆਦਾ, ਇੱਥੇ ਘੱਟ।
ਹਾਂ ਭਾਈ ਸਟਾਰਟਿੰਗ ਆ ਬਸ, ਹੁਣ ਸਪਰੇਅ ਕਰ ਦਈਏ ਹੁਣ, ਐਨ ਨਲਾ ਦਈਏ ਮੁੰਡੀ ਨੂੰ।
ਨਲਾ ਦੇਣੇ ਹੁਣ।
ਕਰਦੇ ਆ ਸ਼ੁਰੂ ਬਾਈ, ਹਲੇ ਮਾੜਾ ਕਰ ਲਈਏ ਤਿਆਰੀ ਜੀ।
ਲੋ ਜੀ ਬਾਈ, ਆਹ ਦਵਾਈ ਹੈ ਕੀੜੀ ਤੇ, ਮਾਰਸ਼ਲ ਐਫ ਐਮ ਸੀ ਦੀ।
ਪਾਣੀ ਲਿਆਉਂਦਾ ਤਾਂ ਹੈ ਬਈ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ।
ਇਹ ਢਾਈ ਕਿੱਲਿਆਂ ਦੀ ਪੈਕਿੰਗ ਹੈ।
ਆਹਾ।
ਹੂੰ, ਇੱਕ ਲੀਟਰ ਹੈ ਇਹ।
ਇੱਕ ਇੱਕ ਪੰਪ ਮਾ ਕਿੰਨੀ ਪੈਣੀ ਹੈ?
ਇਹ ਆਪਾਂ ਨੇ ਹੁਣ ਉਹ ਹਿਸਾਬ ਨਾਲ ਕਰਨੀ ਆ, ਹੁਣ ਬਣਾਉਂਦਾ ਇਹਦੇ ਹਿਸਾਬ ਕਿਤਾਬ ਜਿਹਾ।
ਪੰਜ ਪੰਜ ਪੰਪ ਬਹੁਤ ਆ ਕੀੜੇ ਦੇ ਕਬੱਦ।
ਹਾਂ, ਨਹੀਂ ਨਹੀਂ, ਮੈਂ ਆਪ ਲਾਉਂਗਾ। ਇਹ ਦੋ ਕਿੱਲਿਆਂ ਵਾ ਕਰਨੀ ਆਪਾਂ ਨੇ, ਇਹ ਚਾਰ ਕਿੱਲਿਆਂ ਦੀ ਹੋ ਰਹੀ ਟੋਟਲ।
ਆਹਾ, ਸਾਰੀ ਉਹ।
ਹਾਂ, ਚਾਰ ਕਿੱਲਿਆਂ ਵਾ ਕਰ ਦੇਣੀ ਆਪਾਂ ਨੇ।
ਅੱਛਾ,
ਕੰਪਨੀ ਵਧੀਆ ਐਫ ਐਮ ਸੀ ਦੀ ਆ ਇਹ ਮਾਰਸ਼ਲ।
ਹੂੰ
ਸੂੰਡੀ ਸਾਂਡੀ ਤੇ ਕੀੜੀ ਤੇ ਸਭ ਕਾਸ ਤੇ ਆ ਇਹ।
ਮੈਂ ਤਾਂ ਐਂ ਕਹਿਣਾ ਤੈਨੂੰ, ਮੈਂ ਲਿਆਉਂਦਾ ਪਾਣੀ ਦੀ ਬੋਤਲ, ਤੂੰ ਆਹ ਪੰਪ ਸਿਰੇ ਲੈ ਚੱਲ, ਮੈਂ ਤੈਨੂੰ ਉੱਥੇ ਤੇਲ ਪਾ ਕੇ ਤੋੜ ਦੇਣਾ ਮੋਟਰਸਾਈਕਲ ਕੋਲ ਤੇ।
ਹੂੰ ਹੂੰ
ਉੱਧਰ ਜਾਣ ਨੂੰ ਤਾਂ ਪੰਪ ਲਾਉਣਾ, ਇੱਕ ਪੰਪ ਦੋ ਦਾ ਤਾਂ ਹੈ ਉਹ ਹੈ।
ਹੈਗਾ ਹਲੇ ਤੂੰ ਹਾਂ ਅੱਧੀ ਟਾਈਮ ਇਹ ਤਾਂ ਸਾਰੀ ਲਾ ਦੇਣੇ ਨੇ ਜਿੰਨੇ ਪੰਪ ਲੱਗਣੇ ਉਰੇ। ਥੋੜਾ ਤੇਲ ਇਹਦੇ ਚ ਆਹ। ਤੂੰ ਪਾਣੀ ਲਿਆ ਪੀਣੇ ਨੂੰ, ਠੰਡਾ ਲਿਆ ਨਹੀਂ ਪਾਣੀ ਨਾਲ ਤੇ ਤਾਂ।
ਠੰਡਾ ਲਿਆਉਂਗਾ,
ਬਿੱਲੂ ਤੇ ਠੰਡਾ ਫੜ ਲਿਆ। ਲੀਟਰ ਵਾਲੀ ਬੋਤਲ ਲਿਆ ਬਹੁਤ ਹੈ।
ਲੀਟਰ ਲਿਆਉਂਗਾ। ਕਿਹੜੀ ਲਿਆਉਣੀ ਹੈ?
ਲਿਮਕਾ ਲਿਆਈ ਇੱਕ ਵੀਹ ਰੁਪਏ ਵਾਲਾ ਡਿਊ ਫੜ ਲਈ।
ਲਿਮਕਾ, ਠੀਕ ਹੈ। ਹੋ ਗਿਆ ਹੋਇਆ ਫਿਰ ਇੱਕ ਚੀਜ਼ ਵੀ ਰਿਹਾ।
ਹੈਂ, ਮੈਂ ਫਿਰ ਇੱਕ ਮੇਰੇ ਇੱਕ ਗਲਾਸ ਨਾਲ ਬਣਨਾ ਕੁਛ ਨਹੀਂ।
ਲੈ ਫਿਰ ਬ- ਲੀਟਰ ਵਾਲੀ ਲਿਆ, ਦੋ ਲੀਟਰ ਵਾਲੀ।
ਲੀਟਰ ਵਾਲੀ ਉਹ ਕਹਿੰਦਾ ਦੋ ਦੋ ਲੀਟਰ ਵਾਲੀ ਲਿਆਈ, ਬਾਕੀ ਜਿਹੜੀ ਬਚ ਗਈ ਘਰ ਨੂੰ ਲੈ ਜੂਗੇ।
ਹਾਂ, ਲੈ ਬਚਣਾ ਹੀ ਹੈ।
ਲਿਮਕਾ ਲਿਆਈ, ਲਿਮਕਾ ਲਿਮਕਾ ਲਿਆਈ।
ਬਿੱਲੀ ਦੇ ਸਰਾਣੇ ਦੁੱਧ ਜਾਉ ਜੂਗਾ ਸਾਲਾ।
ਆ ਬਾਅਦ ਮੈਂ ਪੀ ਲੈਣ।
ਰਾਤ ਨੂੰ ਜੇ ਫਰਿੱਜ 'ਤੇ ਪਿਆ ਤਾਂ ਵੀ ਠੰਡਾ ਦਿਖ ਜਾਂਦਾ ਪਿਆ। ਉਹ ਠੀਕ ਹੈ ਗੱਲ, ਜੇ ਰਾਤ ਨੂੰ ਅੱਖ ਖੁੱਲੀ ਤਾਂ ਫਰਿੱਜ 'ਤੇ ਪਿਆ ਤਾਂ ਰਾਤ ਨੂੰ ਉੱਠ ਕੇ ਪੀਣਾ, ਜੇ ਬਾਰਾਂ ਵਜੇ ਵਜੇ ਇੱਕ ਵਿੱਚੋਂ ਪਿਆ ਬਿੱਲੀ ਦੇ ਸਰਾਣੇ ਦੁੱਧ ਜਾਉ ਜੂਗਾ। ਲੈ ਪਾ ਦੇ ਦਵਾਈ, ਪਾ ਦੇ ਹੁਣ ਕਿੰਨੀ ਪੈਣੀ ਹੈ ਪਾ ਦੇ।
ਚਲੋ ਠੀਕ ਆ ਜੀ ਭਾਈ, ਕੌਲਦੇ ਆ ਸ਼ੁਰੂ ਕਰੋ।
ਹੈ ਓਏ
ਮੈਂ ਹਿਸਾਬ ਕਿਤਾਬ ਜਿਹਾ ਲਾਉਣਾ ਪੈਣਾ।
ਲਾ ਲਾ ਹੈ ਹਾਂ,
ਇਹ ਲੀਟਰ ਹੈ, ਲੀਟਰ ਹੈ। ਦਹੀਂ ਮਾੜਾ ਜਿਹਾ ਫੋਨ ਆਪਣਾ
ਲਾ ਦੂਗਾ ਹਿਸਾਬ ਕਿਤਾਬ ਇਹ ਪਾ ਦੇ ਤਿੰਨ ਹਜ਼ਾਰ ਵਾਲਾ।
ਕੈਲਕੂਲੇਟਰ ਨੇ ਲਾਉਣਾ ਤਾਂ।
ਹਾਂ, ਬੋਲੇ ਨੂੰ ਲਾ ਦੇਣੀ ਫਾੜ ਜਾਨ ਨੂੰ ਮਾਉਣੇ ਨੂੰ, ਫਿਰ ਨਾਲੇ ਲੈ ਜੂੰਗਾ ਮੈਂ।
ਆਹ ਖੇਤ ਕਿੰਨੀ ਜਗ੍ਹਾ ਆਪਾਂ ਕੀਲਾ ਹੈਗਾ ਇਹ?
ਕਿਹੜਾ?
ਆਹ
ਉਹ ਯਾਰ ਛੇ ਛੇ ਵਿੱਘੇ ਰੱਖ ਦੂਗੇ ਖੇਤ ਇਹ।
ਨਹੀਂ, ਇਹ ਇਹਦੇ ਚ ਉਰਾ ਉਰਾ ਤੱਕ ਕਰੀਏ ਕਿ ਪਰਾਂ ਤੱਕ ਕਰਕੇ ਆਈਏ
ਹਾਂ, ਉਹ ਹੁਣ ਉਹਨਾਂ ਦਾ ਮਤਲਬ ਕੀ ਹੈ?
ਇਹਨੂੰ?
ਸਿਰੇ ਜਾਣ ਦੇ ਇਹਨੂੰ।
ਹਾਂ, ਉਹ ਤੱਕ ਛੇ ਵਿੱਘੇ ਜਗ੍ਹਾ ਹੈਗੀ ਆ ਇਹ।
ਹਾਂ, ਚਾਹੇ ਇਹਨੂੰ ਕੱਢ, ਹੁਣ ਇਹਨੂੰ ਕੱਢ ਲੈ ਚਾਹੇ ਪਹਿਲਾਂ।
ਹਾਂ, ਇਹਦੇ ਚ ਮੰਨ ਕੇ ਚੱਲ ਤੂੰ ਛੇ ਵਿੱਘੇ ਆ, ਚਾਰ ਉਹ ਹੋ ਗਿਆ, ਪੰਜ ਸੌ ਐਮ ਐਲ ਕਿੱਲੇ ਦੀ ਹੋ ਗਈ, ਸੌ ਐਮ ਐਲ ਹੋ ਗਈ।
ਹਾਂ ਹਾਂ
ਮੰਨ ਲੈ ਜੇ ਪੰਜ ਪੰਪ ਲਾਉਂਦੇ ਸੌ ਐਮ ਐਲ ਹੋ ਗਈ ਪੰਪ ਦੀ।
ਹਾਂ,
ਪੰਪ ਲਾਉਣੇ ਆਪਾਂ ਨੇ ਅੱਠ, ਛੇ ਵਿੱਘੇ 'ਚ ਅੱਠ ਪੰਪ ਲਾਉਣੇ ਆ, ਛੇ ਪੰਪ ਲਾ ਦਿੰਦੇ ਆ।
ਦੇਖ ਲੈ, ਛੇ ਲਾਈ ਆ ਵਿੱਘੇ ਪੰਪ ਲਾ ਯਾਰ, ਪੂਰਾ ਸਰਦਾ ਹੈ।
ਹੂੰ ਪੰਜ ਪੰਪ ਬਣੇ ਫੇਰ ਤਾਂ ਉਹ ਕਹਿੰਦਾ ਨਲਾ ਦਿਓ ਚੰਗੀ ਤਰ੍ਹਾਂ ਐਨ।
ਬਾਬਾ ਤੈਨੂੰ ਤਾਂ ਨਲਾਉਣੇ ਵਾਲੀ ਕੰਮ ਹੈ ਇਹ, ਨਲਾਉਣਾ ਹੈ ਫਿਰ ਵੱਧ ਕਰ ਲੈ ਇੱਕ ਪੰਪ।
ਹੂੰ ਅੱਠ ਪੰਪ ਲਾਉਂਦੇ ਆ ਆਹ ਖੇਤ 'ਚ, ਅੱਠ ਪੰਪ ਆਏ ਨੂੰ ਲੱਗ ਜੂਗੇ ਬਾਈ।
ਹੂੰ,
ਇੱਕ ਇੱਕੇ ਪੰਪ ਲਿਜਾਏ ਕਰਨਾ ਬਸ, ਇਹਦੇ ਖਤਮ ਕਰਦੇ ਕਰਨਾ, ਹੌਲੀ ਹੌਲੀ ਜਾਣਾ ਜਮਾਂ ਹੀ।
ਛੋਟੇ ਲੋੜ ਫਿਰ ਹੌਲੀ ਤੂੰ ਨਹੀਂ ਫਾਂਟ ਪੂਰੀ ਰੱਖੀ ਬਸ ਫਿਰ।
ਹਾਂ, ਅੱਠ ਪੰਪ ਲੱਗ ਜਾਣੇ ਹਨਾ,
ਹਾਂ, ਅੱਠ ਲੱਗ ਜਾਣੇ।
ਅੱਠ ਤੱਕ ਅਸੀਂ ਸੌ ਸੱਠ ਐਮ ਐਲ ਪੈਣੀ ਹੈ ਇਹ ਪੰਪ 'ਚ।
ਬਾਬਾ ਪਾਈ ਜਾ, ਪਾ ਕੇ ਛੇਤੀ ਕਰ ਦੂੰ। ਹਨੇਰਾ ਹੁੰਦਾ ਹੁਣ, ਪਾ ਕੇ ਛੇਤੀ ਕੰਮ ਕਰ ਖਤਮ।
ਰਿਜ਼ਲਟ ਦੇਖੀ ਦਵਾਈ ਦਾ ਇਹ।
ਫਿਰ ਮੈਂ ਐਂ ਕਰਦਾ, ਚੱਕ ਕੇ ਮੋਟਰਸਾਈਕਲ ਮੋਟਰਸਾਈਕਲ ਇੱਧਰ ਨੂੰ ਲਿਆਉਂਦਾ, ਇੱਥੇ ਫੇਰ ਪਾ ਦੂੰਗੇ ਦਵਾਈ। ਹੁਣ ਐ ਖੇਤ ਨੂੰ ਕਰਨ ਲੱਗ ਫਿਰ ਤੂੰ।
ਆਹੋ
ਨਹੀਂ ਮੈਂ ਆਹੀ ਲੈਂਦਾ ਸਕੂਟਰੀ ਜੋ ਬੈਟਰੀ ਵਾਲੀ।
ਆਹੋ ਇਹੀ ਲੈ ਜਾ, ਇੱਧਰ ਲੰਘ ਜਾ। ਉਹ ਮੂਹਰੇ ਬੰਦ ਹੋ ਗਈ ਹੋਣੀ ਹੁਣ ਤਾਂ, ਲਾਈਟ ਭੱਜ ਗਈ।
ਹੋਰ ਨਹੀਂ ਫਿਰ ਦੂਏ ਲਿਆਣ ਦੇ ਮੈਨੂੰ ਮੋਟਰਸਾਈਕਲ ਤੋਰੇ ਲਿਆਉਂਗਾ ਕੋਲ। ਹੋ ਹੋਰ ਕਿਆ ਪਾਈ ਬੋਲੇ ਨੂੰ ਲੈ ਜੂੰਗਾ ਨਾਲ।
ਆਹ ਉਧਰ ਨੂੰ ਘੁੰਮੇ ਆਈ, ਬੋਲੇ ਨੂੰ ਨਾਲੇ ਲੈ ਜੀ ਫਿਰ ਆਪਣੇ।
ਬਾ ਹੁਣ ਦੋ ਵਕਤ ਮਿਲਦੇ, ਘੜਿਆਲ ਵੱਜਣੇ ਵਾਲੀ ਹੈ ਗੁਰਦੁਆਰਿਆਂ 'ਚ।
ਇਹ ਹੋ ਗਿਆ ਤੇਰਾ ਸੱਤਰ ਐਮ ਐਲ ਹੋ ਗਈ ਇਹ।
ਉਹ ਵੀ ਠੰਡਾ ਗਿਆ ਹੁਣ। ਕਿੰਨੀ ਪੈਣੀ ਹੈ?
ਇੰਨੀ ਓ ਪਾ ਦੇਣੀ
ਬਥੇਰੀ ਜੇ ਪੰਪ ਇੰਨੇ ਪਾਉਣੇ ਆ।
ਸੱਤਰ ਐਮ ਐਲ, ਕਿਉਂਕਿ ਥੋੜੀ ਜਗ੍ਹਾ ਵੀ ਘੱਟ ਆ ਇਹ।
ਹੋਰ ਕਿਆ। ਆਹੋ ਚਲ ਭਰ ਲਾ ਹੁਣ ਦੋ ਪੀਪੀਆਂ ਹੋਰ ਹਟ ਪਾਣੀ ਦੀਆਂ। ਆਹੀ ਖੇਤ ਨਿਕਲਣਾ ਤੇ ਦਿਨ ਸ਼ਿਫਟ ਨਹੀਂ ਬਾਈ ਜੀ। ਹੋ ਆਹੀ ਖੇਤ ਨਿਕਲਣਾ ਦਿੱਤੇ ਹੁਣ ਤੇ ਉੱਥੇ ਸਵੇਰੇ ਸਾਜਰੇ ਹੀ ਕੱਢਦੀ, ਅਸੀਂ ਗੁੱਡਣ ਲੱਗ ਜੂਗੇ।
ਹੂੰ ਆਹੋ
ਠੀਕ ਨਹੀਂ?
ਚਿੱਟਾ ਹੋ ਗਿਆ ਇਹਨੂੰ ਉਹ।
ਪਾਣੀ ਚਿੱਟਾ ਹੋ ਗਿਆ ਇਹਦਾ।
ਹੂੰ
ਅੱਛਾ ਜੀ, ਮਾਰ ਕੇ ਦੀ ਸਾਫ ਫਿਰ ਦੇਖੀ ਥੱਲੇ ਥੱਲੇ ਲੈ ਇਹ ਦੇ ਮਰੀ ਨਹੀਂ। ਇਹ ਥੋੜਾ ਬੰਦ ਹੋ ਜਾਂਦਾ ਪੰਪ ਨਾ, ਦੂਆ ਪੰਪ ਪੰਮੇ ਕੋਲ ਗਿਆ ਵਾ, ਉਹਦਾ ਤੂੰ ਘੋਲ ਕਰਕੇ ਜੇ ਰਹਿ ਗਈ ਦਵਾਈ ਫੇਰ ਲਿਆਉਣਾ ਪੈਣਾ ਸਵੇਰੇ ਨੂੰ ਚੱਕ ਕੇ।
ਹਾਂ ਚੱਲ ਦੇਖਦੇ ਆ ਇੰਨੀ ਕੁ ਪਾ ਦੂੰਗਾ ਪੜੂਗਾ ਹੀ।
ਹਾਂ ਹੈ ਆਹੋ ਦੇਖ ਲੈ ਹੁਣ। ਲੈ ਭਾਈ ਸਿੱਧੀ ਸਿੱਧੀ ਸਰੋਂ ਆ, ਝਾੜ ਬਥੇਰਾ ਦੇ ਦੇਣਾ ਇਹਨੇ। ਹਾਂ ਬੱਟਾ ਦੇਖ ਲੈ ਬੋਲੇ ਨੇ ਸਾਫ ਬਣਾਈਆਂ ਪਈਆਂ ਨੇ, ਚਾਹੇ ਰਾਤ ਨੂੰ ਘੁੰਮਦਾ ਫਰੀ ਆ, ਐਨ ਸਾਫ ਕਰੀਆਂ ਪਈਆਂ ਤੇ ਬੱਲੇ ਦੀ। ਵਾਹ ਇਹ ਸਾਲਾ ਪਾਣੀ ਬਹੁਤ ਆਉਂਦਾ ਜੇ ਸਹੀ ਚੱਲੀ ਆ। ਓਏ ਬਾ ਠੀਕ ਐ, ਇੰਨੀ ਹੌਲੀ ਪੰਪ ਸਿਰੇ ਲਾ ਜਾਣਾ ਤੇਰਾ। ਮੈਂ ਇੰਨੀ ਹੌਲੀ ਹੋ ਚੱਲਨੀ, ਸਿਰੇ ਜਾਊ ਪੰਪ ਐਨ। ਇੱਕ ਡਿੰਗਾ ਮਾਰ ਕੇ ਦੇਖ ਲਵਾਂ, ਇਹਨੂੰ ਦੱਸ ਦੂੰਗਾ ਜਾਂ ਗੈਸ ਸਹੀ ਲਾ ਦੂੰਗਾ ਵੀ ਕਿਆ ਪੰਪ ਲੱਗਦੇ ਆ।
ਹਾਂ ਹਾਂ ਠੀਕ ਹੈ ਬਾਬਾ, ਪੰਪ ਸਿਰੇ ਲਾ ਦੇ ਉੱਥੇ ਥਾਈ ਨੱਕੇ ਥਾਈ ਡਿੱਗਾ ਮਾਰਦਾ ਇੱਥੇ ਤੇ। ਇੱਕ ਦੋ ਤਿੰਨ ਚਾਰ ਪੰਜ, ਪੰਜ ਪੰਪ ਲਿਆਂਦਾ ਇਹ ਪੰਜ ਪੰਜ ਕਰਮਾਂ ਲਿਆਂਦਾ ਹੈ। ਪੰਜ ਉਹ ਸੀ ਬਹੁਤ ਛੇ ਸੱਤ ਲੱਗਣੇ ਬਾਈ। ਠੀਕ ਹੈ ਠੀਕ ਹੈ, ਛੇ ਸੱਤ ਲੱਗੂਗੇ। ਮੈਂ ਦਿਨ ਵੀ ਗਿਆ ਹੁਣ, ਦਿਨ ਵੀ ਗਿਆ, ਬੋਲੇ ਦੀ ਵੀ ਆਖਰੀ ਉਹ ਫਾਂਟ ਆ ਹੁਣ, ਇਹਨੂੰ ਵੀ ਗਾਲੇ ਲੈ ਕੇ ਜਾਂਦਾ ਹੁਣ ਬੜਿਆ ਪਿਆ। ਇਹ ਬੂਲਰਾਂ ਦੀ ਪੂਰੀ ਹਰਿਆਈ ਪੈਣ ਲੱਗ ਗਈ ਹੁਣ ਪੂਰੀ। ਉਹ ਬੋਲੇ ਓਏ ਸੁਣ ਗਿਆ
हाँ जी, ठीक है जी, ठीक है।
ਸੁਣ ਗਿਆ ਓ ਸੁਣ ਗਿਆ
हाँ जी, हाँ जी।
ਬਸ ਆਹੀ ਫਾਂਟ ਹੈ, ਸਿਰੇ ਤੇ ਆਇਆ ਬੱਲਾ ਉਹ ਤੇਰੇ ਫੇਰ ਤਾਂ ਗਈ ਫਾਂਟ ਹੈ।
हम्म। बस बस बस।
ਮੈਂ ਲਿਆਉਂਦਾ ਠੰਡਾ ਤੈਨੂੰ ਪੀਣੇ ਨੂੰ ਠੰਡਾ, ਤੈਨੂੰ ਪੀਣੇ ਨੂੰ ਠੰਡਾ ਲਿਆਉਂਦਾ ਮੈਂ।
अच्छा जी, ठीक है, ठीक है जी,
ਉੱਥੇ ਦੇ ਚਾਰ ਤਿੰਨ ਚਾਰ ਸਾਈਡ ਇਕੱਠੇ ਹੀ ਤਾਂ ਲੱਗ। ਹਾਂ ਉਹ ਜਿੱਥੇ ਜਾਂਦੇ ਨੇ ਚੱਲ ਠੀਕ ਹੈ ਨਾ, ਉਹ ਸਹੀ ਲਾ ਇਹਨਾਂ ਜਿੰਨੇ ਲੱਗਦਾ ਇੰਨੇ ਨੂੰ ਮੈਂ ਆਇਆ ਫਿਰ ਆਪਾਂ ਲੱਗ ਜਾਣਾ।
ठीक है, ठीक ठीक है, ठीक
ਸਰਦਾਰ ਆਪੇ ਆਊਗਾ ਸਪਰੇਅ ਕਰਕੇ, ਠੀਕ ਹੈ ਨਾ? ਖਿੱਚਦੇ ਕੰਮ ਨੂੰ ਫਿਰ ਕੱਖ ਪਾ ਕੇ ਨਹਾ ਲਾ ਫਿਰ।
ठीक है, ठीक है, घरे नहाएंगे तो।
ਆਹੋ ਹੋਰ ਇੱਥੇ ਨਹਾਉਣਾ, ਲਾਈਟ ਤਾਂ ਨੱਠ ਗਈ ਹੁਣ। ਹੋ ਉੱਥੇ ਨਹਾ ਲਈ ਮੋਟਰ ਪਰ,
हाँ जी, जी हाँ हाँ, वह पर नहा।
ਵਾਹ ਉੱਥੇ ਨਹਾ ਲਈ ਬਾਹੀ ਇੱਕ ਸਿਆੜੇ ਉੱਥੇ ਤੇ ਆਪਣੇ ਤਿੰਨ ਸਿਆੜ ਹੋਰ ਧਰ ਲਾ ਉੱਥੇ ਤੇ, ਉਹ ਉੱਥੇ ਤਿੰਨ ਸਿਆੜ ਹੋਰ ਧਰ ਲਈ, ਠੀਕ ਹੈ? ਕੱਲ ਨੂੰ ਬੋਲੇ ਹੋਰ ਕੰਮ ਕਰਨਾ, ਜਿਹੜਾ ਉਹ ਕੱਖ ਪਿਆ ਨਾ ਉਹ ਢੇਰੀ ਪਿਆ ਨੀ ਕੱਪੜਾ ਬੜਾ ਉਹ ਇੱਕ ਉਹ ਹਾਂ ਪਿਆ ਬੋਰ ਦੇ ਕੋਲ, ਉਹ ਦੇਖ ਇਸਕੋ ਬਾਹਰ ਸਿੱਟ ਕੇ ਨਾ ਮੋਟਰ ਦੇ ਮੂਹਰੇ ਜਿਹੜਾ ਕੱਖ ਪਿਆ ਹੈ ਉਹਨੂੰ ਅੱਗ ਲਾਉਣੀ ਹੈ, ਉਸਕੋ ਅੱਗ ਲਗਾ ਦੇਣਾ।
हाँ हाँ हाँ, ठीक है, ठीक है। पहले पहले सारे कख निकाल लेंगे सागरे।
ਹਾਂ ਨਕਾੜਨਾ ਦੁਪਹਿਰੇ ਨੂੰ ਇਹ ਸੁੱਕਾ ਹੋਊਗਾ, ਜਾਂ ਸੁੱਕਾ ਕੱਖ ਹੋਊਗਾ ਨਾ ਤਾਂ ਨਕਾੜਨਾ, ਫਿਰ ਅੱਗ ਲੱਗ ਜੂਗੀ।
हाँ हाँ, निकाल सागरे निकाल कुआं जमा करके और फिर वो वो सब बगल में है, वो भी ढेर लगा दे।
ਹਾਂ ਹਾਂ, ਇੱਕ ਅੰਦਰ ਰੜਕਾ ਮਾਰਨਾ, ਵਹਾਂ ਅੰਦਰ ਵੀ ਰੜਕਾ ਮਾਰਨਾ ਸਵਾਰ ਕੇ ਅੰਦਰ, ਉਹ ਬੂਟੇ ਨੂੰ ਸਾਰਿਆਂ ਨੂੰ ਪਾਣੀ ਛੱਡਣਾ।
ठीक है, ठीक है, ठीक है, ठीक है जी,
ਠੀਕ ਹੈ ਨਾ? ਅਸੀਂ ਵੀ ਉਰੀ ਆ ਸਵੇਰ ਨੂੰ, ਠੀਕ ਹੈ?
ठीक है जी।
ਆਹੋ ਕੱਖ ਨਾ ਰਹਿ ਜਵੇ ਜੜ ਚ, ਓਏ ਕੱਖ ਨਾ ਰਹਿ ਜਵੇ ਜੜ ਚ ਕੱਖ।
हाँ जी, कख तो निकाल लेंगे तो क्या बात ऐसे मार।
ਹਾਂ ਹੱਥ ਨਾਲ ਫੜ ਲੇਗਾ, ਹੱਥ ਨਾਲ ਸਾਲੇ ਨਹੀਂ ਨਹੀਂ ਹੱਥ ਨਾਲ ਫੜੇ ਕਰ ਜਿੱਥੇ ਜੜ ਮਾਰਾ ਜਾਂਦਾ, ਠੀਕ ਨਹੀਂ? ਇਹ ਤਾਂ ਮੋੜੀ ਆਉਂਦਾ ਫੇਰ।
ਫੇਰ ਮੋੜੀ ਆਉਂਦਾ ਇਹ। ਚੱਲ ਕਰੂਗਾ ਆਪੇ ਕੁਛ, ਜਾ ਕੇ ਲਿਆਵਾਂ ਇੰਨੇ ਨੂੰ ਮੈਂ।
ਭਾਈ ਪਾ ਇੱਧਰ
ਜਿੰਨਾ ਪੀਣਾ ਹੁੰਦਾ ਪੀ।
ਹੌਲੀ ਵੀ ਥਲਿਆ ਯਾਰ।
ਕਿਤੇ ਠਾਈ ਦਾ ਟਰੈਕਟਰ ਬੜਾ ਠਾਈ ਦਾ ਟਰੈਕਟਰ ਬੜਾ ਕਰਾਂ ਫਿਰ ਬਾਅਦ ਵਾ ਬਗਸ਼ਿਕ ਬਗਸ਼ਿਕ। ਠੰਡਾ ਹੈ।
ਚਾਹ ਮੰਗਦਾ ਪੀਂਦਾ ਬੈਠਾ ਉਹ ਪੂਰਾ ਠੰਡਾ ਹੈ ਨਾ।
ਬਹੁਤ ਠੰਡਾ ਹੈ ਨਾ।
तो लगता है गला देगा है।
ਹੌਲੀ ਪੀ।
ਆਹਾ, ਨਜ਼ਾਰਾ ਆ ਗਿਆ।
ਦੋ ਪੰਪ ਲੱਗ ਗਏ।
ਦੋ ਤਾਂ ਆਹ ਖੇਤ ਤਾਂ ਕਰੇ ਆਵਾਂ ਤੈਂ।
ਆ ਕਰੇ ਆਉਣਾ ਸਵੇਰੇ, ਉਹ ਪਰਾਂ ਵਾਲੇ ਸਾਰੇ ਕਰ ਦੇਣੇ ਆ।
ਬਸ ਫਿਰ ਆਪਣੀ ਸਕੂਟਰੀ ਚੱਕ ਕੇ ਆ ਜਾ, ਅਸੀਂ ਜਾਈਏ। ਉਹ ਲੱਗੀ ਫਾਂਟ ਉੱਥੇ ਨਹੀਂ, ਫਾਂਟ ਲੱਗ ਗਿਆ ਵਾ ਨਹੀਂ।
कहाँ वहां तक तुरंत कैसे लग जाएगा? तीन प्यारा ले जाए।
ਜਿੱਥੇ ਨਹੀਂ ਆਪਾਂ ਧਰਿਆ ਪਿਆ ਉੱਥੇ ਨਹੀਂ ਕਹਿੰਦਾ ਇਹ, ਜਿੱਥੇ ਆਪਾਂ ਜਾਂਦੇ ਤੇ ਉਹਾਂ ਨਹੀਂ ਲੱਗ ਗਿਆ।
ਇੱਧਰ ਤੇ ਪੁੱਛੀ ਨੂੰ, ਇੱਧਰ ਤੇ ਲੱਗ ਗਿਆ ਸਿਰੇ,
जहाँ छोड़ता था वहां तक लग गया, वो तो आगा बढ़ गया।
ਉੱਥੇ ਨਹੀਂ ਉਹ ਕਹਿਣਾ ਮੈਂ ਤੈਨੂੰ ਹੋਰ ਕਿਤੇ ਗਾਹਾਂ ਕਹਿੰਦਾ ਹੁਣ ਹੁਣ ਆ ਕੇ ਬਤਾ ਦਿਆ।
हाँ, नहीं नहीं, हम आगा बढ़ा दिए।
ਬਸ ਠੀਕ ਹੈ।
ਅੱਗੇ ਲੱਗਿਆ ਬਗਾਨੇ। ਉਹ ਫਾਂਟ ਗੁੱਡ ਲਾਣ ਦੇ ਇਹਨੂੰ, ਸਿਰੇ ਲਾ ਦੇ ਆਹ ਇਹਦੇ ਨਾਲ ਲਵਾ ਕੇ, ਉਹਦੇ ਬਾਅਦ ਜਾਓ। ਇਹਨੇ ਟਾਈਮ ਖਾਣਾ ਸਵੇਰੇ ਫਾਂਟ ਨੇ,
ਫਿਰ ਇਹਦੇ ਕਰਨਾ ਮੈਂ ਕੱਖ ਪਾ ਦੇਣੇ ਜਾ ਕੇ।
ਫਿਰ ਲੱਗਿਆ ਰਹਿਣ ਦੇ ਹਲੇ।
ਤੂੰ ਲੱਗਿਆ ਰਹੀ ਸਰਦਾਰ ਨਾਲੇ ਆ ਜੀ, ਮੈਂ ਕੱਖ ਪਾ ਦਿੰਦਾ ਜਾ ਕੇ।
ਆਊਗਾ ਮੇਰੇ ਨਾਲ ਕਿੱਥੇ, ਉਹਦੇ ਪਰ ਥੋੜੋ ਆਉਣਾ ਸਕੂਟਰੀ ਪਰ।
ਕਾਹਤੇ ਤੁਰ ਕੇ ਆ ਜਾਊਗਾ ਵਿੱਚ ਨੂੰ ਇਹ, ਪਹਿਲੇ ਟਾਈਮ ਨਾ ਭੇਜ ਦੀ, ਜੇ ਤੈਨੂੰ ਹਨੇਰਾ ਆਉਂਦਾ ਦੇਖੇ ਇਹਨੂੰ ਭੇਜ ਦੀ ਆਪਣਾ।
ਆਹੋ, ਮੈਂ ਤਾਂ ਹਨੇਰਾ ਹੋ ਜਾਣਾ ਹਲੇ, ਮੈਨੂੰ ਇੱਕ ਪੰਪ ਹਨੇਰਾ ਹੋਣਾ ਹਲੇ, ਚਾਰ ਛੇ ਪੰਪ ਪਏ ਆ ਮੇਰੇ, ਪਾ ਦੇ ਪੂਰਾ ਮੈਨੂੰ ਵੀ।
ਠੀਕ ਨਹੀਂ, ਹਲੇ ਗੁੱਡਣ ਦੇ ਇਹਨੂੰ। ਬਸ ਫਿਰ ਬੋਲ ਆਪ ਬੋਤਲ ਗਲਾਸ ਤਾਂ ਮੇਰੇ ਹੱਥ 'ਚ। ਬੋਲ ਫਿਰ ਫਟਾਫਟ ਸੇਠ ਹੈ ਬਕਮਣਾ ਹੈ।
बहुत है बहुत।
ਬਹੁਤ ਹੈ ਬਹੁਤ, ਇਹ ਪਕਾਣਾ ਹੈ।
ਚਲੋ ਠੀਕ ਹੈ ਜੀ ਬਾਈ, ਫਿਰ ਮਿਲਦੇ ਆ।
ਹੂੰ ਫਿਰ ਮਿਲਦੇ ਭਾਈ ਸਵੇਰ ਨੂੰ।
ਆ ਨਵੇੜ ਦੀ ਕੰਮ ਇੱਧਰ, ਟਰਾਲ ਟਰਾਲਾ ਮਿਲ ਮੈਂ ਫਿਰ ਆ ਕੇ ਫੇਰ ਲੱਦਦੇ ਆ, ਇਹ ਚੱਲੀ ਜਾਣਾ ਕਾਰੋਬਾਰ।
ਆਹ ਖਿੱਚ ਕੇ ਕੰਮ ਨੂੰ ਦਿਲ ਵੀ ਗਿਆ। ਹਾਂ, ਹੋਰ
ਬਾਕੀ ਕੱਲ ਨੂੰ ਕੀੜੀ ਵੀ ਦਿਖਾਉਂਗੇ ਤੁਹਾਨੂੰ ਜੇ ਪੁੱਠੀ ਹੋ ਗਈ।
ਕੱਲ ਹਾਂ ਜੂੰਦੀ ਤਾਂ ਦਿਖਾਤੀ ਤੁਹਾਨੂੰ ਕੱਲ, ਹੁਣ ਮਰੀ ਵੀ ਦਿਖਾਉਂਗੇ ਜੇ ਹੈ ਨਾ।
ਹਾਂ,
ਇਹਨੇ ਹੁਣ ਆਦਮੀ ਪੀਲਾ ਹੋ ਜਾਂਦਾ ਗੰਨੇ ਨੇ।
ਦਿਖਦਾ ਹੈ ਦਿਨ ਪਰ ਦਿਨ ਫਰਕ ਪੈਂਦਾ ਤਾਂ ਬਸ।
ਹਾਂ, ਫਰਕ ਪੈਂਦਾ ਤਾਂ ਸੀ ਕੱਲ ਨੂੰ ਅੱਜ ਕੱਲ ਕੱਲ ਹੋ ਜਾਣਾ ਤਾਂ ਪਰਸੋਂ ਨੂੰ ਹੋ ਜਾਣਾ ਹੋਣਾ ਤਾਂ ਇਹ ਸਾਲੀ ਰਾਹ ਚ ਉਸਕੇ ਪਾਲਦੀ ਹੈ ਨਾ। ਲੈ ਫੜ ਹੋਰ ਫੜ।
ਯਾਰ ਰੰਗ ਹੋ ਜਾਣਾ ਤਾਂ ਗੰਨੇ ਦਾ ਡਿਊ ਵਰਗਾ।
बस बस बस। आप नहीं नहीं नहीं, आप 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 ही पी लो, आप बस हो।
ਆ ਬੋਤਲ ਨਹੀਂ ਰੱਖ ਲੈਣੀ। ਕੀ ਹੈ? ਅੜ ਗਿਆ, ਅੜ ਗਿਆ। ਆ ਦਿਆ ਆ ਦਿਆ।
ਹਾਂ,
ਹੂੰ
ਹਿਸਾਬ ਦਾ ਪੀ, ਕਿਤੇ ਉਈਓ ਆਫਰ ਜਵੇ। ਬਸ ਬਸ, ਮੈਂ ਬਸ ਬਹੁਤ ਹੈ, ਰੱਖ ਲੈ ਘਰ ਨੂੰ ਲੈ ਜਾ, ਰਹਿਣ ਦੇ, ਨਹੀਂ ਪੀਣਾ ਬਸ ਹੁਣ।
ਆ ਫੇਰ ਪੀ ਲਿਓ।
ਕਾਨੂੰ ਲਿਆ ਜੇ ਬੜੇ ਇੱਕ ਲੀਟਰ ਵਾਲੀ ਲਿਆਉਂਦੀ ਉਹਦੇ ਪਰ ਪੀਣ।
ਲੈ ਹੁਣ ਤੇਰਾ ਕਿਆ ਬਣਨਾ ਤਾਂ ਇੱਕ ਲੀਟਰ ਵਾਲੇ ਦਾ ਬਣਨਾ ਤਾਂ।
ਇੱਕ ਗਲਾਸ ਹੋਣਾ ਤਾਂ ਉਹਦਾ।
ਹੂੰ ਬਸ ਹੋ ਤਾਂ ਨਹੀਂ ਲੈਣਾ ਓਏ, ਹੋ ਤਾਂ ਨਹੀਂ ਲੈਣਾ।
ਪਾ ਲੈ ਥੋੜਾ ਜਿਹਾ ਲੈਣਾ ਜੇ। ਚਲੋ ਠੀਕ ਆ ਜੀ ਬਾਈ, ਫਿਰ ਮਿਲਦੇ ਆ ਕਿਸੇ ਬਲੌਗ 'ਚ।
ਲੈ ਤੈਂ ਵੀ ਲੈਣਾ ਫਿਰ।
ਨਾ ਬਸ ਮੈਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ।